ਪਾਜੇ ਖਾਲਸਾ ਵਹਿਮ ਜੀ ਦੇ ਫਤਿਹ ਜੈ ਕਿਸਾਨ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਦਿਨੀ ਸੈਂਟਰ ਦੀ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਦੀ ਸੀਨੀਟਰ ਨੂੰ ਭੰਗ ਕਰਕੇ ਸਾਡਾ ਡੈਮੋਕਰੇਟਿਕ ਅਧਿਕਾਰ ਖੋਲਿਆ ਹੈ ਇਹ ਸਾਡੇ ਬੱਚਿਆਂ ਦੇ ਤੋਂ ਇੱਕ ਛੋਟਾ ਸਵਾਲ ਹੈ ਇਹਦੇ ਬਾਵਤ ਅਸੀਂ ਡਟ ਕੇ ਆਪਣੇ ਬੱਚਿਆਂ ਦੇ ਨਾਲ ਖੜੇ ਆ ਅੱਜ ਸਟੂਡੈਂਟ ਸਰਵਿਸ ਸਟੂਡੈਂਟ ਫੈਡਰੇਸ਼ਨਾਂ ਨੇ ਕਾਲ ਦਿੱਤੀ ਹੈ ਦੁਪਹਿਰ 1:00 ਵਜੇ ਗੇਟ ਨੰਬਰ 2 ਨੂੰ ਬੰਦ ਕਰਨ ਦੀ ਜਿਹੜਾ ਕਿ ਉਹਨਾਂ ਦਾ ਡੈਮੋਕਰੇਟਿਕ ਅਧਿਕਾਰ ਹੈ ਕਿ ਅਸੀਂ ਆਪਦੇ ਬੱਚਿਆਂ ਦੇ ਨਾਲ ਡਟ ਕੇ ਖੜੇ ਆ ਜੇ ਸਰਕਾਰ ਉਹਨਾਂ ਦੇ ਨਾਲ ਕੋਈ ਬਦੀਖੀ ਕਰਦੀ ਹੈ ਅਸੀਂ ਲੋਟੇ ਦੇ ਨਾਲ ਲੋਟਾ ਲਾ ਕੇ ਖੜਾਗੇ ਤੇ ਉਹਨਾਂ ਦੇ ਵੱਲੋਂ ਦਿੱਤੀਆਂ ਹੀ ਸਾਰੀਆਂ ਕਾਲਾਂ ਨੂੰ ਪੂਰੇ ਕਰਾਂਗੇ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਦੇ ਅਧਿਆਰਿਆਂ ਨੂੰ ਬਚਾਈਏ ਆਪਦੇ ਸਿੱਖੇ ਦੇ ਹੱਕਾਂ ਨੂੰ ਬਚਾਈਏ ਤਾਂ ਜੋ ਆਰਐਸਐਸ ਦੀਆਂ ਕਲਾਸਾਂ ਦਾ ਜਿਹੜਾ ਇੱਕ ਕੇਂਦਰ ਨਾ ਬਣ ਇਹਦੇ ਨਾਲ ਹੀ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਹੈ ਜਿਹੜੇ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਚ ਪੜ੍ਹੇ ਹੋਏ ਨੇ ਜਿਹੜੇ ਸਕਾਲਰ ਨੇ ਜਿਹੜਾ ਕਲਾਕਾਰ ਭਾਈ ਚਾਰਾ ਸੀ ਉਹਨੂੰ ਅਪੀਲ ਕਰਦੇ ਆ ਕਿ ਤੁਸੀਂ ਆਪ ਦਾ ਫਰਜ਼ ਅਦਾ ਕਰਦੇ ਹੋਏ ਉਹਨਾਂ ਦੇ ਹੱਕ 'ਚ ਵੀਡੀਓ ਪਾਓ ਉਹਨਾਂ ਦੇ ਹੱਕ 'ਚ ਤੁਸੀਂ ਖੜੇ ਹੋ ਤੇ ਜਿਹੜੇ ਵਿਰੋਧੀ ਧਿਰ ਹੈ ਤੇ ਉਹਨਾਂ ਪਾਰਟੀਆਂ ਤੋਂ ਬੜੀ ਉਮੀਦ ਨਹੀਂ ਤੁਸੀਂ ਕਰ ਸਕਦੇ ਕਿਉਂਕਿ ਇਹਦੇ ਵਿੱਚ ਹਜੇ ਤੱਕ ਜਿੰਨੀ ਵੀ ਲੜਾਈ ਲੜੀ ਹੈ ਉਹ ਸਟੂਡੈਂਟ ਫੈਡਰੇਸ਼ਨਰ ਨੇ ਲੜੀ ਹੈ ਤੇ ਉਹਨਾਂ ਦੇ ਨਾਲ ਅਸੀਂ ਡਟ ਕੇ ਖੜੇ ਆਂ ਸੈਨੇਟ ਨੂੰ ਬਚਾਉਣ ਵਾਸਤੇ ਆਪਣੀ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਆਪਣੇ ਆਧਾਰਿਆਂ ਨੂੰ ਬਚਾਉਣ ਵਾਸਤੇ ਆਪਦੀ ਹੋਂਦ ਨੂੰ ਬਚਾਉਣ ਵਾਸਤੇ ਅਸੀਂ ਡਟ ਕੇ ਆਪਣੇ ਸਟੂਡੈਂਟਾਂ ਦੇ ਨਾਲ ਆ ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਬੀਕੇ ਉਸਹਿਦ ਭਗਤ ਸਿੰਘ ਤੋਂ ਮੈਂ ਤੇਜਵੀਰ ਸਿੰਘ ਅੰਬਾਲਾ ਹਰਿਆਣਾ ਤੋਂ ਧੰਨਵਾਦ